ਕਿਵੇਂ ਇੱਕ ਮਾਸੂਮ ਤੇ ਬੇਬਸ ਕੁੜੀ ਕਾਤਲ ਬਣਦੀ ਹੈ, ਕਿੱਥੋਂ ਤੇ ਕਿਵੇਂ ਉਹਦੇ 'ਚ ਇੰਨੀ ਦਲੇਰੀ ਆਉਂਦੀ ਹੈ, ਇਸ ਕਹਾਣੀ ਤੇ ਅੱਜ ਗੱਲਬਾਤ ਕਰਾਂਗੇ। ਰਾਣੋ ਆਪਣੇ ਮਾਂ-ਬਾਪ ਦੇ ਵਿਆਹ ਦੇ ਪੰਜ ਸਾਲ ਬਾਅਦ ਹੋਈ।
ਅੱਛਾ।
ਰਾਣੋ ਦੇ ਪਿਓ ਹੋਰੀਂ ਦੋ ਭਰਾ ਸੀ।
ਹੂੰ।
ਰਾਣੋ ਦਾ ਪਿਓ ਵੱਡਾ ਸੀ ਤੇ ਸ਼ਰੀਕਾਂ ਨੂੰ ਇਹ ਲੱਗਦਾ ਸੀ ਵੀ ਇਹਦੇ ਔਲਾਦ ਨਹੀਂ ਹੋਣੀ ਤੇ ਇਹਦੇ ਹਿੱਸੇ ਦੀ ਜ਼ਮੀਨ ਵੀ ਸਾਨੂੰ ਆਉਣੀ ਹੈ।
ਹੂੰ। ਅੱਛਾ।
ਰਾਣੋ ਦਾ ਪਿਓ ਬੜਾ ਮਿਹਨਤੀ ਸੀ।
ਹੂੰ।
ਆਲੇ ਦੁਆਲੇ ਦੇ ਜਾਂ ਸ਼ਰੀਕ ਉਹਨੂੰ ਇਹ ਕਹਿੰਦੇ ਸੀ ਵੀ ਕਿਹਦੇ ਲਈ ਤੂੰ ਇੰਨਾ ਖਪਦਾ, ਔਲਾਦ ਤਾਂ ਤੇਰੇ ਹੈ ਨਹੀਂ।
ਅੱਛਾ।
ਸ਼ਰੀਕਾਂ ਦੇ ਇਹ ਬੋਲ ਉਹਦੇ ਕਾਲਜੀਂ ਅੱਗ ਲਾ ਦਿੰਦੇ।
ਹੂੰ।
ਉਹ ਝੁਰਦਾ ਤਾਂ ਜ਼ਰੂਰ, ਪਰ ਮਨ ਹੀ ਮਨ ਹੌਸਲਾ ਕਰਦਾ ਵੀ ਪਰਮਾਤਮਾ ਦੇ ਘਰ ਦੇਰ ਹੈ, ਹਨੇਰ ਨਹੀਂ।
ਹੂੰ।
ਪੰਜ ਸਾਲ ਬਾਅਦ ਸੁੱਖਾਂ ਸੁੱਖ ਕੇ ਮਾਂ-ਬਾਪ ਨੇ ਇੱਕ ਧੀ ਲਈ ਤੇ ਉਸ ਪਿਓ ਲਈ ਜ਼ਿੰਦਗੀ ਦਾ ਇਹ ਸਭ ਤੋਂ ਸੁਨਹਿਰਾ ਪਲ ਸੀ ਜਦੋਂ ਰਾਣੋ ਉਸ ਦੇ ਘਰ ਪੈਦਾ ਹੋਈ।
ਹੂੰ। ਹੂੰ।
ਪਰ ਇਹ ਖੁਸ਼ੀ ਦੇ ਨਾਲ ਨਾਲ ਇੱਕ ਦੁੱਖ ਦੀ ਖਬਰ ਵੀ ਸੀ।
ਹੂੰ।
ਦੁੱਖ ਦੀ ਖਬਰ ਇਹ ਸੀ ਕਿ ਰਾਣੋ ਨੂੰ ਜਨਮ ਦੇਣ ਬਾਅਦ ਹੀ ਉਹਦੀ ਮਾਂ ਦੁਨੀਆ ਤੋਂ ਚੱਲ ਵਸੀ।
ਓਹੋ।
ਇੱਕ ਪਾਸੇ ਖੁਸ਼ੀ ਦੀ ਖਬਰ ਸੀ ਤੇ ਦੂਜੇ ਪਾਸੇ ਦੁੱਖ ਦੀ।
ਹੂੰ।
ਪਰ ਰਾਣੋ ਦਾ ਪਿਓ ਬੜਾ ਹੌਸਲੇ ਵਾਲਾ ਜੱਟ ਸੀ।
ਹੂੰ।
ਉਹਨੇ ਆਪਣੇ ਆਪ ਨੂੰ ਹੌਸਲਾ ਦਿੱਤਾ, ਮੈਂ ਇਸ ਧੀ ਨੂੰ ਪੂਰਾ ਜ਼ੋਰ ਲਾ ਕੇ ਪਾਲਣਾ।
ਹੂੰ। ਹੂੰ।
ਘਰ ਵਾਲੀ ਤਾਂ ਚਲੋ ਮੁੱਕ ਗਈ, ਦੁੱਖ ਜ਼ਰੂਰ ਸੀ ਉਹਨੂੰ, ਕਿਉਂਕਿ ਜਿਹੜਾ ਖੁਸ਼ੀ ਦਾ ਪਲ ਉਹ ਮਹਿਸੂਸ ਕਰ ਰਿਹਾ ਸੀ ਤੇ ਉਹ ਚਾਹੁੰਦਾ ਸੀ ਉਹਦੇ ਘਰ ਵਾਲੀ ਵੀ ਇਹ ਖੁਸ਼ੀ ਮਹਿਸੂਸ ਕਰਦੀ।
ਹੂੰ। ਹੂੰ। ਹੂੰ।
ਪਰ ਆਪਣੇ ਆਪ ਨੂੰ ਹੌਸਲਾ ਦੇਣ ਦੇ ਬਿਨਾਂ ਉਹਦੇ ਕੋਲ ਕੋਈ ਚਾਰਾ ਵੀ ਨਹੀਂ ਸੀ।
ਹੂੰ।
ਉਹ ਆਪਣੀ ਧੀ ਨੂੰ ਚੱਕ ਕੇ ਗਲ ਨਾਲ ਲਾਉਂਦਾ ਤੇ ਮਨ ਹੀ ਮਨ ਵਾਅਦਾ ਕਰਦਾ ਵੀ ਧੀਏ, ਮੈਂ ਤੈਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਦੇਊਂਗਾ, ਤੈਨੂੰ ਤੇਰੀ ਮਾਂ ਦਾ ਤੇ ਤੇਰੇ ਪਿਓ ਦਾ ਦੋਨਾਂ ਦਾ ਪਿਆਰ ਮੈਂ ਹੀ ਦੇਣਾ।
ਹੂੰ। ਹੂੰ। ਹੂੰ।
ਉਹ ਆਪਣੇ ਆਪ ਨੂੰ ਆਪਣੀ ਧੀ ਨੂੰ ਸਮਰਪਿਤ ਕਰ ਦਿੰਦਾ।
ਹੂੰ।
ਜਦੋਂ ਖੇਤਾਂ ਨੂੰ ਜਾਂਦਾ ਤਾਂ ਉਹ ਰਾਣੋ ਨੂੰ ਵੀ ਨਾਲ ਹੀ ਲੈ ਕੇ ਜਾਂਦਾ।
ਅੱਛਾ।
ਰਾਣੋ ਥੋੜ੍ਹੀ ਵੱਡੀ ਹੁੰਦੀ ਹੈ ਤਾਂ ਰਾਣੋ ਨੂੰ ਇਹੀ ਆਦਤ ਪੈ ਜਾਂਦੀ ਹੈ ਕਿ ਜਦੋਂ ਉਹਦਾ ਬਾਪ ਖੇਤਾਂ 'ਚ ਕੰਮ ਕਰਨ ਜਾਂਦਾ ਤਾਂ ਰਾਣੋ ਵੀ ਨਾਲ ਹੀ ਚਲੀ ਜਾਂਦੀ ਹੈ।
ਅੱਛਾ।
ਪਿਓ ਧੀ ਦਾ ਆਪਸ 'ਚ ਬੜਾ ਪਿਆਰ ਸੀ।
ਹੂੰ।
ਰਾਣੋ ਇੱਕ ਬਿੰਦ ਵੀ ਆਪਣੇ ਪਿਓ ਤੋਂ ਪਰੇ ਨਹੀਂ ਸੀ ਹੁੰਦੀ।
ਹੂੰ।
ਇੱਕ ਵੱਡੀ ਗੱਲ ਇਹ ਵੀ ਸੀ ਵੀ ਰਾਣੋ ਦਾ ਪਿਓ ਮਿਹਨਤੀ ਸੀ ਤੇ ਉਹਨੇ ਰਾਣੋ ਦੇ ਜਨਮ ਬਾਅਦ ਦੋ ਕਿੱਲੇ ਜ਼ਮੀਨ ਹੋਰ ਲੈ ਲਈ ਸੀ।
ਹੂੰ। ਅੱਛਾ।
ਉਹ ਰਾਣੋ ਨੂੰ ਕਰਮ ਵਾਲੀ ਸਮਝਦਾ ਸੀ।
ਹੂੰ।
ਤੇ ਦੂਜੇ ਪਾਸੇ ਉਹਦੇ ਚਾਚੇ, ਜਿਨ੍ਹਾਂ ਨੂੰ ਇਹ ਉਮੀਦ ਸੀ ਵੀ ਇਹਦੇ ਘਰ ਤਾਂ ਕੋਈ ਔਲਾਦ ਨਹੀਂ ਹੋਣੀ, ਇਹਦੀ ਜ਼ਮੀਨ ਵੀ ਅਸੀਂ ਦੱਬਣੀ ਹੈ।
ਹੂੰ। ਅੱਛਾ।
ਰਾਣੋ ਦੇ ਪੈਦਾ ਹੋਣ ਨਾਲ ਉਹਨਾਂ ਦੇ ਅੱਗ ਤਾਂ ਜ਼ਰੂਰ ਲੱਗੀ ਸੀ, ਪਰ ਇਹ ਦੋ ਕਿੱਲੇ ਪੈਲੀ ਜਿਹੜੀ ਹੋਰ ਲੈ ਲਈ ਸੀ, ਉਹਨੇ ਰਾਣੋ ਦੇ ਪਿਓ ਪ੍ਰਤੀ ਉਹਨਾਂ ਦੇ ਮਨ 'ਚ ਹੋਰ ਵੀ ਈਰਖਾ ਪੈਦਾ ਕਰਤੀ।
ਹੂੰ। ਹੂੰ।
ਸਮਾਂ ਬੀਤਦਾ, ਰਾਣੋ ਥੋੜ੍ਹੀ ਜਿਹੀ ਵੱਡੀ ਹੁੰਦੀ ਹੈ ਤਾਂ ਰਾਣੋ ਦਾ ਪਿਓ ਉਹਨੂੰ ਪੜ੍ਹਨੇ ਪਾ ਦਿੰਦਾ।
ਅੱਛਾ।
ਰਾਣੋ ਪੜ੍ਹਨ 'ਚ ਹੁਸ਼ਿਆਰ ਸੀ ਤੇ ਉਹਦਾ ਸੁਪਨਾ ਸੀ ਵੀ ਮੈਂ ਮੇਰੀ ਧੀ ਨੂੰ ਵੱਡੀ ਅਫਸਰ ਬਣਾਉਣਾ।
ਹੂੰ।
ਰਾਣੋ ਜਦੋਂ ਸਕੂਲ ਪੜ੍ਹਨ ਲਾਈ ਤਾਂ ਉਹ ਜਾਂਦੀ ਜਾਂਦੀ ਵੀ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਆਪਣੇ ਪਿਓ ਦੀ ਕੰਮ 'ਚ ਮਦਦ ਕਰਦੀ।
ਅੱਛਾ।
ਇਹ ਦੇਖ ਕੇ ਉਹਦਾ ਪਿਓ ਨੂੰ ਉਹਦਾ ਹੋਰ ਵੀ ਮੋਹ ਆਉਂਦਾ ਤੇ ਉਹਦਾ ਹੌਸਲਾ ਦੁੱਗਣਾ ਹੋ ਜਾਂਦਾ।
ਹੂੰ। ਹੂੰ।
ਸਮਾਂ ਵਧੀਆ ਲੰਘ ਰਿਹਾ ਸੀ।
ਹੂੰ।
ਇੱਕ ਦਿਨ ਰਾਣੋ ਸਕੂਲ ਜਾਂਦੀ ਹੈ ਤਾਂ ਅੱਧੀ ਛੁੱਟੀ ਵੇਲੇ ਹੀ ਰਾਣੋ ਦਾ ਗੁਆਂਢੀ ਉਹਨੂੰ ਸਕੂਲੋਂ ਲੈ ਆਉਂਦਾ।
ਅੱਛਾ।
ਰਾਣੋ ਮਹਿਜ਼ ਅੱਠ ਨੌ ਸਾਲ ਦੀ ਹੋਣੀ ਹੈ।
ਹੂੰ।
ਉਹ ਆ ਕੇ ਦੇਖਦੀ ਹੈ ਵੀ ਉਹਨਾਂ ਦੇ ਘਰ 'ਚ ਇਕੱਠ ਹੋਇਆ ਪਿਆ ਹੁੰਦਾ।
ਅੱਛਾ।
ਉਹਦੇ ਪਿਓ ਦੀ ਲਾਸ਼ ਉਹਨਾਂ ਦੇ ਘਰ ਦੇ ਵਿਹੜੇ 'ਚ ਪਈ ਹੁੰਦੀ ਹੈ ਤੇ ਉਹਨਾਂ ਦੇ ਘਰ 'ਚ ਕੀਰਨੇ ਪਹਿਰੇ ਹੁੰਦੇ ਆ।
ਓਹੋ!
ਰਾਣੋ ਇਹ ਸਾਰਾ ਕੁਝ ਦੇਖ ਕੇ ਸਹਿਮ ਜਾਂਦੀ ਹੈ।
ਹੂੰ।
ਉਹ ਦੇਖਦੀ ਹੈ ਵੀ ਮੇਰੇ ਪਿਓ ਨੂੰ ਮੈਂ ਚੰਗਾ ਭਲਾ ਛੱਡ ਕੇ ਗਈ ਹਾਂ, ਇਹਨੂੰ ਕੀ ਹੋ ਗਿਆ?
ਹੂੰ।
ਤੇ ਸ਼ਾਇਦ ਅੱਠ ਸਾਲ ਦੀ ਬੱਚੀ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਮੌਤ ਕੀ ਹੁੰਦੀ ਹੈ।
ਹੂੰ।
ਤਾਂ ਪਿੱਛੋਂ ਹੀ ਉਹਦੇ ਕੰਨਾਂ 'ਚ ਇਹ ਖਬਰ ਪੈਂਦੀ ਹੈ ਵੀ ਵਿਚਾਰਾ ਖੇਤ ਗਿਆ ਸੀ ਤੇ ਇਹਨੂੰ ਸੱਪ ਲੜ ਗਿਆ।
ਹੂੰ।
ਰਾਣੋ ਸੁੰਨ ਹੋ ਜਾਂਦੀ ਹੈ, ਉਹਨੂੰ ਕੁਝ ਸਮਝ ਨਹੀਂ ਆਉਂਦਾ ਵੀ ਕੀ ਹੋ ਰਿਹਾ ਹੈ, ਕਿਉਂ ਹੋ ਰਿਹਾ ਹੈ।
ਹੂੰ। ਹੂੰ।
ਰਾਣੋ ਦੇ ਪਿਓ ਦੀਆਂ ਅੰਤਿਮ ਰਸਮਾਂ ਹੁੰਦੀਆਂ ਤੇ ਭੋਗ ਵਾਲੇ ਦਿਨ ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਆ ਵੀ ਛੋਟੀ ਬੱਚੀ ਹੈ, ਅੱਠ ਨੌ ਸਾਲ ਦੀ ਹੈ, ਵੀ ਇਹਦਾ ਹੁਣ ਕੀ ਕਰਿਆ ਜਾਵੇ।
ਹੂੰ। ਹੂੰ। ਹੂੰ।
ਤਾਂ ਰਾਣੋ ਦਾ ਚਾਚਾ, ਜਿਹੜਾ ਹੁਣ ਤੱਕ ਉਹਨਾਂ ਨਾਲ ਈਰਖਾ ਰੱਖਦਾ ਹੁੰਦਾ ਹੈ, ਉਹ ਕਹਿੰਦਾ ਵੀ ਸਾਡਾ ਖੂਨ ਹੈ, ਮੈਂ ਪਾਲੂੰਗਾ ਇਹਨੂੰ।
ਹੂੰ। ਹੂੰ। ਹੂੰ।
ਸਾਰੇ ਰਿਸ਼ਤੇਦਾਰ ਵੀ ਸਹਿਮਤ ਹੋ ਜਾਂਦੇ ਹੈ ਵੀ ਠੀਕ ਹੈ, ਇਹ ਜੇ ਕੁੜੀ ਨੂੰ ਪਾਲਣ ਦੀ ਜ਼ਿੰਮੇਵਾਰੀ ਲੈਂਦਾ ਤਾਂ ਇਹ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਹੈ, ਨਾਲੇ ਇਹਦੇ ਨਾਲੋਂ ਚੰਗੀ ਸਾਂਭ ਸੰਭਾਲ ਕੋਈ ਹੋਰ ਨਹੀਂ ਕਰ ਸਕਦਾ।
ਹੂੰ। ਹੂੰ। ਹੂੰ।
ਰਿਸ਼ਤੇਦਾਰ ਆਪੋ ਆਪਣੇ ਘਰੇ ਚਲੇ ਜਾਂਦੇ ਆ ਤੇ ਰਾਣੋ ਆਪਦੇ ਚਾਚੇ ਦੇ ਘਰੇ ਰਹਿਣ ਲੱਗ ਜਾਂਦੀ ਹੈ।
ਹੂੰ। ਅੱਛਾ।
ਭਾਵੇਂ ਰਾਣੋ ਦਾ ਚਾਚਾ ਇਹ ਜ਼ਿੰਮੇਵਾਰੀ ਚੱਕ ਲੈਂਦਾ ਵੀ ਰਾਣੋ ਦੀ ਪਰਵਰਿਸ਼ ਮੈਂ ਕਰਨੀ ਹੈ, ਪਰ ਉਹਦੇ ਅੰਦਰਲੀ ਮਨਸ਼ਾ ਇਹ ਹੁੰਦੀ ਹੈ ਵੀ ਰਾਣੋ ਨੂੰ ਤਾਂ ਮੈਂ ਵਿਆਹ ਕੇ ਤੋਰ ਦੂੰਗਾ ਤੇ ਇਹਦੇ ਹਿੱਸੇ ਦੀ ਜ਼ਮੀਨ ਵੀ ਮੇਰੇ ਮੁੰਡੇ ਨੂੰ ਆਊਗੀ।
ਹੂੰ। ਹੂੰ। ਅੱਛਾ।
ਰਾਣੋ ਦੀ ਚਾਚੀ ਇੱਕ ਦਿਨ ਉਹਦੇ ਚਾਚੇ ਨਾਲ ਗੱਲ ਕਰਦੀ ਹੈ ਵੀ ਇਹਨੇ ਤਾਂ ਬੇਗਾਨੇ ਘਰ ਹੀ ਜਾਣਾ, ਵੀ ਆਪਾਂ ਇਹਨੂੰ ਪੜ੍ਹਾ ਲਿਖਾ ਕੇ ਕੀ ਕਰਨਾ, ਅੱਠ ਸਾਲ ਦੀ ਹੈਗੀ ਹੈ, ਚਾਰ ਪੰਜ ਸਾਲ ਹੋਰ ਪਾਲ ਲਾਂਗੇ, ਉਦੋਂ ਬਾਅਦ ਵਿਆਹ ਦਾਂਗੇ।
ਹੂੰ। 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 ਅੱਛਾ।
ਉਹ ਕਹਿੰਦਾ ਵੀ ਠੀਕ ਹੈ, ਗੱਲ ਤਾਂ ਤੇਰੀ ਸਹੀ ਹੈ, ਬਾਈ ਨੇ ਵੀ ਐਵੇਂ ਸਿਰ ਚੜ੍ਹਾਈ ਹੋਈ ਸੀ ਕੁੜੀ, ਕੁੜੀਆਂ ਨੂੰ ਕੌਣ ਪੜ੍ਹਾਉਂਦਾ ਲਿਖਾਉਂਦਾ, ਨਾਲੇ ਆਪਾਂ ਨੂੰ ਤਾਂ ਇਹਦੀ ਜ਼ਮੀਨ ਤੱਕ ਮਤਲਬ ਆ, ਆਪਾਂ ਇਹਦੀ ਪੜ੍ਹਾਈ ਲਿਖਾਈ ਤੋਂ ਕੀ ਲੈਣਾ।
ਹੂੰ। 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 ਹੂੰ।
ਦੋਵੇਂ ਜੀਆਂ ਦੀ ਇਸੇ ਗਿਟਮਿਟ 'ਚ ਰਾਣੋ ਦਾ ਬਚਪਨ ਪਿਸ ਜਾਂਦਾ।
ਹੂੰ।
ਉਹਦੀ ਚਾਚੀ ਉਹਨੂੰ ਪੜ੍ਹਨੋਂ ਹਟਾਉਂਦੀ ਹੈ ਅਤੇ ਘਰ ਦੇ ਕੰਮਕਾਰ ਕਰਾਉਂਦੀ ਹੈ। ਛੋਟੀ ਜਿਹੀ ਮਾਸੂਮ ਬੱਚੀ ਸਾਰੇ ਘਰ ਦੇ ਕੰਮਕਾਰ ਵੀ ਕਰਦੀ ਹੈ ਅਤੇ ਆਪਣੀ ਚਾਚੀ ਦਾ ਤਸ਼ੱਦਦ ਵੀ ਝੱਲਦੀ ਹੈ।
ਓਹੋ!
ਉਹਦੀ ਚਾਚੀ ਹਰ ਵਕਤ ਉਹਦੇ ਪਿੱਛੇ ਪਈ ਰਹਿੰਦੀ, ਉਹਦੀ ਨਿੱਕੀ ਨਿੱਕੀ ਗਲਤੀ ਫੜਦੀ ਅਤੇ ਉਹਨੂੰ ਡਾਂਟਦੀ।
ਅੱਛਾ।
ਕਦੇ ਕਦੇ ਤਾਂ ਸ਼ਾਇਦ ਉਹਦੇ ਚਾਚੇ ਦਾ ਮਨ ਵੀ ਪਸੀਜ ਜਾਣਾ ਵੀ ਇਹ ਬੱਚੀ ਨਾਲ ਧੱਕਾ ਕਰਦੀ ਹੈ।
ਅੱਛਾ।
ਉਹਨੇ ਇੱਕ ਦੋ ਵਾਰ ਤਾਂ ਕਿਹਾ ਵੀ ਵੀ ਠੀਕ ਹੈ, ਆਪਾਂ ਇਹਦੀ ਜ਼ਮੀਨ ਲੈਣੀ ਹੈ, ਪੜ੍ਹਨੋਂ ਵੀ ਇਹ ਹਟਾ ਲਈ, ਪਰ ਬੱਚੀ ਹੈ, ਤੂੰ ਇੰਨਾ ਧੱਕਾ ਵੀ ਨਾ ਕਰ।
ਹੂੰ। ਹੂੰ। ਵੀ ਸਾਰਾ ਦਿਨ ਕੰਮ ਨਾ ਕਰਾਇਆ ਕਰ।
ਹਾਂ, ਉਹ ਕਹਿੰਦੀ ਤੁਹਾਨੂੰ ਬੜਾ ਪਤਾ ਹੈ, ਕੱਲ੍ਹ ਨੂੰ ਇਹਨੇ ਬੇਗਾਨੇ ਘਰੇ ਜਾਣਾ ਹੈ, ਗੁੱਤ ਮੇਰੀ ਪਟਾਊਗੀ ਉੱਥੇ ਜਾ ਕੇ, ਮਾਂ ਤਾਂ ਇਹਨੂੰ ਜਨਮ ਦਿੰਦੀ ਮਰ ਗਈ ਸੀ, ਪਾਲੀ ਤਾਂ ਇਹ ਚਾਚੀ ਨੇ ਹੈ, ਉਹਨੇ ਨਹੀਂ ਕੁਛ ਸਿਖਾਈ ਇਹ।
ਅੱਛਾ। ਹੂੰ। ਅੱਛਾ।
ਉਹਦਾ ਚਾਚਾ ਚੁੱਪ ਕਰ ਜਾਂਦਾ।
ਹੂੰ।
ਹੌਲੀ ਹੌਲੀ ਸਮਾਂ ਬੀਤਦਾ ਜਾਂਦਾ ਹੈ ਅਤੇ ਰਾਣੋ ਬਚਪਨ ਤੋਂ ਕਦੋਂ ਜਵਾਨ ਹੋ ਜਾਂਦੀ ਹੈ ਪਤਾ ਵੀ ਨਹੀਂ ਲੱਗਦਾ।
ਹੂੰ।
ਰਾਣੋ ਦੀ ਉਮਰ ਪੰਦਰਾਂ ਸੋਲਾਂ ਸਾਲ ਦੀ ਹੁੰਦੀ ਹੈ। ਉਹਦੀ ਚਾਚੀ ਉਹਦੇ ਚਾਚੇ ਨੂੰ ਇਹ ਕਹਿਣਾ ਸ਼ੁਰੂ ਕਰ ਦਿੰਦੀ ਹੈ ਵੀ ਹੁਣ ਆਪਾਂ ਇਹਦਾ ਵਿਆਹ ਕਰ ਦਈਏ।
ਅੱਛਾ।
ਬਗਾਨੀ ਅਮਾਨਤ ਹੈ, ਕੱਲ੍ਹ ਨੂੰ ਕੋਈ ਹਮੀ ਨਮੀ ਹੋ ਗਈ, ਕੌਣ ਜ਼ਿੰਮੇਵਾਰ ਹੈ?
ਹੂੰ।
ਮੈਂ ਆਪਦੇ ਮੁੰਡੇ ਵੱਲ ਦੇਖਾਂ ਜਾਂ ਇਹਨੂੰ ਸੰਭਾਲਾਂ?
ਅੱਛਾ।
ਨਾਲੇ ਹੋਰ ਇਹਨੂੰ ਕਿੰਨਾ ਕੁ ਟਾਈਮ ਘਰੇ ਬਿਠਾ ਕੇ ਰੱਖਣਾ?
ਹੂੰ।
ਉਹਦਾ ਚਾਚਾ ਕਹਿੰਦਾ ਠੀਕ ਹੈ ਵੀ ਆਪਾਂ ਇਹਦੇ ਵਾਸਤੇ ਕੋਈ ਚੰਗਾ ਰਿਸ਼ਤਾ ਦੇਖਦੇ ਹਾਂ ਤੇ ਵਿਆਹ ਕਰ ਦਾਂਗੇ।
ਹੂੰ। ਹੂੰ।
ਉਹ ਕਹਿੰਦੀ ਦੇਖਣਾ ਕੀ ਹੈ, ਮੇਰੀ ਭੈਣ ਦੀ ਨਣਦ ਦਾ ਮੁੰਡਾ ਹੈ, ਉਹਦੇ ਵੱਲ ਰਿਸ਼ਤਾ ਕਰ ਦਿੰਦੇ ਇਹਦਾ।
ਹੂੰ। ਹੂੰ।
ਉਹ ਕਹਿੰਦਾ ਨਹੀਂ ਨਹੀਂ, ਉਹ ਤਾਂ ਖਾਸੀ ਵੱਡੀ ਉਮਰ ਦਾ ਮੁੰਡਾ ਹੈ, ਉਹ ਤਾਂ ਘੱਟੋ ਘੱਟ ਦਸ ਸਾਲ ਵੱਡਾ ਹੋਊ ਇਹਦੇ ਤੋਂ।
ਹੂੰ। ਹਾਂ।
ਉਹ ਕਹਿੰਦੀ ਤੂੰ ਉਮਰ ਨਾ ਦੇਖ, ਜ਼ਮੀਨ ਦੇਖ।
ਅੱਛਾ।
ਅੱਠ ਕਿੱਲੇ ਜ਼ਮੀਨ ਆਉਂਦੀ ਹੈ ਮੁੰਡੇ ਨੂੰ, ਆਪਣੇ ਨਾਲੋਂ ਡੂਢੀ ਜ਼ਮੀਨ ਹੈ।
ਹੂੰ।
ਉਹ ਕਹਿੰਦਾ ਵੀ ਗੱਲ ਤਾਂ ਠੀਕ ਹੈ, ਚੱਲ ਤੂੰ ਗੱਲ ਤੋਰ ਲੈ।
ਹੂੰ। ਹੂੰ।
ਰਿਸ਼ਤੇ ਦੀ ਗੱਲ ਤੁਰਦੀ ਹੈ ਤਾਂ ਦੋਵੇਂ ਪਰਿਵਾਰਾਂ ਦੀ ਸਹਿਮਤੀ ਨਾਲ ਰਾਣੋ ਦਾ ਉਸ ਮੁੰਡੇ ਨਾਲ ਵਿਆਹ ਕਰ ਦਿੱਤਾ ਜਾਂਦਾ ਹੈ।
ਅੱਛਾ।
ਰਾਣੋ ਦੀ ਇਸ ਗੱਲ 'ਚ ਕੋਈ ਹਾਮੀ ਨਹੀਂ ਹੁੰਦੀ, ਨਾ ਰਾਣੋ ਨੂੰ ਮੁੰਡਾ ਦਿਖਾਇਆ ਜਾਂਦਾ।
ਹੂੰ। ਹੂੰ।
ਰਾਣੋ ਜਦੋਂ ਵਿਆਹ ਕੇ ਉਸ ਘਰ ਜਾਂਦੀ ਹੈ, ਉਹ ਪਹਿਲੀ ਵਾਰ ਜਦੋਂ ਮੁੰਡੇ ਨੂੰ ਦੇਖਦੀ ਹੈ ਤਾਂ ਉਹ ਆਪਣੇ ਪਿਓ ਨੂੰ ਯਾਦ ਕਰਦੀ ਹੈ।
ਹੂੰ। ਹੂੰ।
ਯਾਦ ਤਾਂ ਉਹ ਅਕਸਰ ਹੀ ਕਰਦੀ ਰਹਿੰਦੀ ਹੈ, ਪਰ ਇਹੋ ਜਿਹੇ ਹਾਲਾਤਾਂ 'ਚ ਮਾਂ-ਬਾਪ ਜ਼ਿਆਦਾ ਯਾਦ ਆਉਂਦੇ ਆ।
ਹੂੰ। ਹੂੰ।
ਉਹ ਸੋਚਦੀ ਹੈ ਵੀ ਜੇ ਮੇਰਾ ਪਿਓ ਹੁੰਦਾ ਉਹ ਕੁਛ ਤਾਂ ਦੇਖਦਾ।
ਹੂੰ।
ਫਿਰ ਉਹ ਸੋਚਦੀ ਹੈ ਵੀ ਮੇਰੀ ਕਿਸਮਤ ਹੈ, ਮੇਰੀ ਮਾੜੀ ਕਿਸਮਤ ਹੈ, ਪਹਿਲਾਂ ਮੈਂ ਮੇਰੀ ਮਾਂ ਖਾ ਗਈ, ਫਿਰ ਮੈਂ ਮੇਰਾ ਪਿਓ ਲੈ ਲਿਆ, ਵੀ ਸ਼ਾਇਦ ਇਹੀ ਮੇਰੀ ਕਿਸਮਤ ਆ, ਮੇਰੀ ਕਿਸਮਤ 'ਚ ਸ਼ਾਇਦ ਸਾਰੀ ਉਮਰ ਦੁੱਖ ਹੀ ਲਿਖੇ ਨੇ।
ਹੂੰ। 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 ਹੂੰ।
ਫਿਰ ਉਹ ਇਹ ਵੀ ਸੋਚਦੀ ਹੈ ਵੀ ਸ਼ਾਇਦ ਚਾਚੇ ਦੇ ਘਰ ਨਾਲੋਂ ਤਾਂ ਮੈਂ ਇੱਥੇ ਸੁਖਾਲੀ ਰਹੂੰਗੀ।
ਹੂੰ।
ਰਾਣੋ ਹੌਲੀ ਹੌਲੀ ਸਾਰੀ ਘਰ ਦੀ ਜ਼ਿੰਮੇਵਾਰੀ ਸੰਭਾਲ ਲੈਂਦੀ ਹੈ, ਕਿਉਂਕਿ ਉਹ ਸਚਿਆਰੀ ਬਹੁਤ ਸੀ।
ਹੂੰ। ਹੂੰ।
ਸ਼ਾਇਦ ਹਾਲਾਤਾਂ ਨੇ, ਵਕਤ ਨੇ ਉਹਨੂੰ ਸਚਿਆਰੀ ਬਣਾ ਵੀ ਦਿੱਤਾ ਸੀ।
ਹੂੰ।
ਉਹਦੇ ਘਰ ਵਾਲਾ ਵੀ ਦੇਖਦਾ ਹੈ ਵੀ ਛੋਟੀ ਜਿਹੀ ਉਮਰ ਦੀ ਕੁੜੀ ਹੈ ਇਹ, ਸਾਰੇ ਘਰ ਦੀ ਜ਼ਿੰਮੇਵਾਰੀਆਂ ਨੇ ਚੱਕ ਲਈਆਂ।
ਹੂੰ। ਹੂੰ।
ਰਾਣੋ ਨੇ ਸਾਜਰੇ ਉੱਠਣਾ ਤੇ ਸਾਰੇ ਕੰਮ ਟਾਈਮ ਸਿਰ ਨਿਬੇੜ ਲੈਣੇ।
ਹੂੰ। ਅੱਛਾ।
ਆਲੇ ਦੁਆਲੇ ਦੀਆਂ ਆਂਢਣਾ ਗੁਆਂਢਣਾ ਵੀ ਉਹਦੀ ਸਿਫਤ ਕਰਦੀਆਂ ਵੀ ਕੁੜੀ ਚੁਸਤੀ ਫੁਰਤੀ ਵਾਲੀ ਹੈ ਤੇ ਕੰਮ ਵੀ ਸੁਚੱਜੇ ਕਰਦੀ ਹੈ।
ਹੂੰ। ਹੂੰ।
ਰਾਣੋ ਤੇ ਉਹਦੇ ਘਰ ਵਾਲਾ ਘਰ 'ਚ ਇਕੱਲੇ ਹੀ ਰਹਿੰਦੇ ਸੀ। ਰਾਣੋ ਦੇ ਕੋਈ ਸੱਸ ਸਹੁਰਾ ਨਾ ਜੇਠ ਨਾ ਦਿਓਰ ਸੀ।
ਅੱਛਾ।
ਹਜੇ ਵਿਆਹ ਨੂੰ ਮਹੀਨਾ ਹੀ ਹੋਇਆ ਸੀ ਵੀ ਘਰੇ ਬਗਾਨੇ ਬੰਦਿਆਂ ਦਾ ਆਉਣ ਜਾਣ ਸ਼ੁਰੂ ਹੋ ਜਾਂਦਾ।
ਹੂੰ। ਹੂੰ।
ਹੌਲੀ ਹੌਲੀ ਰਾਣੋ ਨੂੰ ਪਤਾ ਲੱਗਦਾ ਵੀ ਉਹਦੇ ਘਰ ਵਾਲਾ ਸ਼ਰਾਬ ਦਾ ਆਦੀ ਹੈ।
ਅੱਛਾ।
ਇੱਕ ਦਿਨ ਰਾਣੋ ਹੌਸਲਾ ਜਿਹਾ ਕਰਕੇ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਵੀ ਤੁਸੀਂ ਸ਼ਰਾਬ ਛੱਡ ਕਿਉਂ ਨਹੀਂ ਦਿੰਦੇ?
ਹੂੰ।
ਜੇ ਨਹੀਂ ਛੱਡਣੀ ਤਾਂ ਘਟਾ ਹੀ ਦਿਓ।
ਹੂੰ।
ਉਹ ਕਹਿੰਦਾ ਮੇਰੀ ਘਰ ਵਾਲੀ ਹੈ, ਘਰ ਵਾਲੀ ਬਣ ਕੇ ਰਹਿ, ਮੇਰੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰ।
ਹੂੰ।
ਹੁਣ ਤੂੰ ਮੈਨੂੰ ਦੱਸੇਂਗੀ ਵੀ ਕੀ ਕਰਨਾ ਕੀ ਨਹੀਂ ਕਰਨਾ।
ਅੱਛਾ। ਅੱਛਾ।
ਰਾਣੋ ਸਬਰ ਦਾ ਘੁੱਟ ਭਰ ਲੈਂਦੀ ਹੈ।
ਹੂੰ।
ਰਾਣੋ ਦੇ ਘਰ ਵਾਲਾ ਕੋਈ ਬਹੁਤਾ ਕੰਮ ਨਹੀਂ ਸੀ ਕਰਦਾ, ਭਾਵੇਂ ਉਹਦੇ ਕੋਲੇ ਅੱਠ ਕਿੱਲੇ ਜ਼ਮੀਨ ਸੀ, ਪਰ ਉਹ ਜ਼ਮੀਨ ਹਿੱਸੇ ਠੇਕੇ 'ਤੇ ਹੀ ਦਿੰਦਾ ਸੀ।
ਹੂੰ। ਹੂੰ। ਅੱਛਾ।
ਉਹਦੇ ਸਾਰੇ ਯਾਰਾਂ ਦੋਸਤਾਂ ਨੂੰ ਵੀ ਇਹ ਪਤਾ ਸੀ ਵੀ ਸ਼ਰਾਬ ਇਹਦੀ ਕਮਜ਼ੋਰੀ ਹੈ।
ਹੂੰ।
ਪਿੰਡ ਦਾ ਇੱਕ ਮੁੰਡਾ ਜਿਹਦਾ ਨਾਂ ਜਗਸੀਰ ਸੀ, ਉਹ ਰਾਣੋ ਦੇ ਘਰ ਵਾਲੇ ਦੀ ਜ਼ਮੀਨ ਹਿੱਸੇ 'ਤੇ ਲੈਂਦਾ ਸੀ ਤੇ ਰਾਣੋ ਦੇ ਵਿਆਹ ਦੇ ਬਾਅਦ ਉਹਦਾ ਉਹਨਾਂ ਦੇ ਘਰ ਆਉਣ ਜਾਣਾ ਜ਼ਿਆਦਾ ਹੀ ਹੋ ਗਿਆ, ਕਿਉਂਕਿ ਉਹਨੂੰ ਪਤਾ ਸੀ ਵੀ ਰਾਣੋ ਦੇ ਘਰ ਵਾਲੇ ਦੀ ਕਮਜ਼ੋਰੀ ਸ਼ਰਾਬ ਹੈ।
ਹੂੰ। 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 ਹੂੰ।
ਉਹਨੇ ਸ਼ਾਮ ਨੂੰ ਸ਼ਰਾਬ ਲੈ ਆਉਣੀ ਤੇ ਦੇਰ ਰਾਤ ਤੱਕ ਉਹਨਾਂ ਨੇ ਰੱਜ ਕੇ ਸ਼ਰਾਬ ਪੀਣੀ, ਤੇ ਇਸੇ ਦੌਰਾਨ ਹੀ ਉਹ ਰਾਣੋ 'ਤੇ ਬੁਰੀ ਨਜ਼ਰ ਰੱਖਣੀ ਸ਼ੁਰੂ ਕਰ ਦਿੰਦਾ।
ਹੂੰ। ਅੱਛਾ।
ਰਾਣੋ ਨੂੰ ਦੇਖ ਕੇ ਉਹਨੇ ਖੰਗੂਰੇ ਮਾਰਨਾ, ਕਦੇ ਮੁੱਛਾਂ ਚਾੜ੍ਹਨੀਆਂ, ਪਰ ਰਾਣੋ ਇਹ ਸਭ ਚੀਜ਼ਾਂ ਨਜ਼ਰਅੰਦਾਜ਼ ਕਰਦੀ।
ਹੂੰ। ਹੂੰ।
ਉਹਨੂੰ ਇਹ ਲੱਗਦਾ ਜੇ ਮੈਂ ਆਪਣੀ ਇੱਜ਼ਤ ਦੀ ਸਹੀ ਹਾਂ, ਬਗਾਨਾ ਬੰਦਾ ਮੈਨੂੰ ਕਿਵੇਂ ਮੂੰਹ 'ਚ ਪਾ ਲੂ।
ਹੂੰ।
ਪਹਿਲਾਂ ਪਹਿਲਾਂ ਤਾਂ ਰਾਣੋ ਇਸ ਗੱਲ ਨੂੰ ਨਜ਼ਰਅੰਦਾਜ਼ ਕਰਦੀ ਹੈ। ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਵੀ ਤੁਸੀਂ ਜੇ ਸ਼ਰਾਬ ਪੀਣੀ ਹੋ ਹੈ ਤਾਂ ਘੱਟੋ ਘੱਟ ਬਾਹਰ ਪੀ ਲਿਆ ਕਰੋ, ਘਰੇ ਨਾ ਪੀਆ ਕਰੋ।
ਹੂੰ।
ਬਗਾਨੇ ਬੰਦਿਆਂ ਦਾ ਘਰੇ ਆਉਣਾ ਮੈਨੂੰ ਚੰਗਾ ਨਹੀਂ ਲੱਗਦਾ।
ਹੂੰ।
ਉਹ ਕਹਿੰਦਾ ਬਗਾਨੇ ਥੋੜ੍ਹੀ ਨੇ ਉਹ, ਮੇਰੇ ਯਾਰ ਨੇ, ਉਹ ਤਾਂ ਹੀ ਆਉਣਗੇ, ਤੂੰ ਘਰੋਂ ਜਾਣਾ ਤਾਂ ਜਾ ਸਕਦੀ ਹੈ।
ਹੂੰ। ਹੂੰ। ਹੂੰ।
ਰਾਣੋ ਚੁੱਪ ਵੱਟ ਲੈਂਦੀ ਹੈ।
ਹੂੰ।
ਇੱਕ ਦਿਨ ਜਗਸੀਰ ਰਾਣੋ ਦੇ ਘਰ ਵਾਲੇ ਨੂੰ ਉਹਦੇ ਘਰੇ ਛੱਡਣ ਆਉਂਦਾ।
ਅੱਛਾ।
ਰਾਣੋ ਦੇ ਘਰ ਵਾਲੇ ਨੇ ਸ਼ਰਾਬ ਇੰਨੀ ਪੀਤੀ ਹੁੰਦੀ ਹੈ ਵੀ ਉਹਦੇ ਪੈਰ ਜ਼ਮੀਨ ਤੇ ਨਹੀਂ ਲੱਗਦੇ ਹੁੰਦੇ।
ਅੱਛਾ।
ਜਗਸੀਰ ਜਦੋਂ ਉਹਨੂੰ ਛੱਡ ਕੇ ਵਾਪਸ ਮੁੜਨ ਲੱਗਦਾ ਹੈ ਤਾਂ ਉਹਦੀ ਨਿਗਾਹ ਰਾਣੋ ਤੇ ਪੈ ਜਾਂਦੀ ਹੈ।
ਹੂੰ। ਅੱਛਾ।
ਉਹ ਰਾਣੋ ਵੱਲ ਨੂੰ ਹੋ ਤੁਰਦਾ।
ਅੱਛਾ।
ਉਹ ਰਾਣੋ ਦੇ ਕੋਲ ਜਾ ਕੇ ਉਹਦੀ ਬਾਂਹ ਫੜਨ ਲੱਗਦਾ ਹੈ ਤਾਂ ਰਾਣੋ ਵੱਟ ਕੇ ਚਪੇੜ ਮਾਰਦੀ ਹੈ।
ਅੱਛਾ।
ਸ਼ਰਾਬ ਜਗਸੀਰ ਦੀ ਵੀ ਪੀਤੀ ਹੁੰਦੀ ਹੈ।
ਹੂੰ।
ਥੱਪੜ ਖਾ ਕੇ ਉਹ ਆਪਣੀ ਇੱਜ਼ਤ ਜੀ ਬਚਾ ਕੇ ਉੱਥੋਂ ਨਿਕਲ ਆਉਂਦਾ ਹੈ।
ਹੂੰ।
ਪਰ ਉਹਦੇ ਮਨ ਅੰਦਰ ਰਾਣੋ ਪ੍ਰਤੀ ਜ਼ਹਿਰ ਭਰੀ ਜਾਂਦੀ ਹੈ।
ਅੱਛਾ।
ਉਹ ਸੋਚਦਾ ਵੀ ਇਹਦੀ ਐਡੀ ਜੁਰਤ ਤੀਵੀਂ ਦੀ, ਇਹਨੇ ਮੇਰੇ ਚਪੇੜ ਮਾਰੀ।
ਹੂੰ।
ਅਗਲੀ ਸਵੇਰ ਜਗਸੀਰ ਸਾਝਰੇ ਹੀ ਰਾਣੋ ਦੇ ਘਰ ਵਾਲੇ ਕੋਲ ਆ ਜਾਂਦਾ।
ਅੱਛਾ।
ਉਹ ਕਹਿੰਦਾ ਕਿਵੇਂ ਅੱਜ ਸਵੇਰੇ ਸਵੇਰੇ?
ਹੂੰ।
ਉਹ ਕਹਿੰਦਾ ਯਾਰ ਮੈਂ ਤੈਨੂੰ ਗੱਲ ਦੱਸਣੀ ਹੈ, ਮੈਨੂੰ ਤਾਂ ਯਾਰ ਸਾਰੀ ਰਾਤ ਨੀਂਦ ਹੀ ਨਹੀਂ ਆਈ, ਮੈਂ ਤਾਂ ਅੱਜ ਸਵੇਰੇ ਹੀ ਆ ਗਿਆ।
ਹੂੰ। ਹੂੰ। ਹੂੰ।
ਰਾਣੋ ਦੇ ਘਰ ਵਾਲਾ ਕਹਿੰਦਾ ਕੋਈ ਨਾ ਬੈਠ, ਐਡੀ ਵੀ ਕੀ ਕਾਹਲੀ ਹੈ, ਆਪਾਂ ਪੈਗ ਸ਼ੈਗ ਲਾਉਣੇ।
ਹੂੰ। ਹੂੰ।
ਉਹ ਕਹਿੰਦਾ ਪੈਗ ਨਹੀਂ, ਪਹਿਲਾਂ ਮੇਰੀ ਗੱਲ ਸੁਣ।
ਹੂੰ। ਹੂੰ।
ਉਹ ਕਹਿੰਦਾ ਚੱਲ ਗੱਲ ਦੱਸ, ਕੀ ਦੱਸਣੀ ਹੈ? ਉਹ ਕਹਿੰਦਾ ਤੇਰੀ ਘਰ ਵਾਲੀ ਦੀ ਕਰਤੂਤ ਦੱਸਣੀ ਹੈ।
ਅੱਛਾ।
ਉਹ ਕਹਿੰਦਾ ਇਹੋ ਜਿਹਾ ਕੀ ਕਰਤਾ ਮੇਰੀ ਘਰ ਵਾਲੀ ਨੇ?
ਹੂੰ।
ਕਹਿੰਦਾ ਰਾਤ ਜਦੋਂ ਮੈਂ ਤੈਨੂੰ ਛੱਡਣ ਆਇਆ ਤਾਂ ਤੇਰੀ ਘਰ ਵਾਲੀ ਨੇ ਮੇਰੀ ਬਾਂਹ ਫੜ ਲਈ।
ਹੂੰ। ਅੱਛਾ।
ਰਾਣੋ ਦੇ ਘਰ ਵਾਲਾ ਹੱਕਾ ਬੱਕਾ ਰਹਿ ਜਾਂਦਾ।
ਅੱਛਾ।
ਵੀ ਮੈਨੂੰ ਵਿਆਹੇ ਨੂੰ ਦੋ ਢਾਈ ਸਾਲ ਹੋ ਗਏ, ਅੱਜ ਤੱਕ ਤਾਂ ਮੈਂ ਰਾਣੋ ਦੀ ਕੋਈ ਇਹੋ ਜਿਹੀ ਗੱਲ ਸੁਣੀ ਨਹੀਂ।
ਹੂੰ। ਹੂੰ।
ਪਰ ਉਹ ਇਹ ਵੀ ਸੋਚਦਾ ਵੀ ਜਗਸੀਰ ਵੀ ਤਾਂ ਝੂਠ ਨਹੀਂ ਬੋਲ ਸਕਦਾ, ਮੇਰਾ ਬਚਪਨ ਦਾ ਯਾਰ ਹੈ, ਇਹ ਮੈਨੂੰ ਝੂਠ ਕਿਉਂ ਬੋਲੂਗਾ?
ਹਾਂ। ਹੂੰ। ਹੂੰ।
ਫਿਰ ਉਹ ਇਹ ਵੀ ਸੋਚਦਾ ਵੀ ਜੇ ਇਹ ਸਵੇਰੇ ਸਵੇਰੇ ਹੀ ਆਇਆ ਹੈ, ਇਹ ਕਹਿ ਵੀ ਰਿਹਾ ਵੀ ਮੈਨੂੰ ਰਾਤ ਨੀਂਦ ਵੀ ਨਹੀਂ ਆਈ, ਇਹਦੇ ਮਨ 'ਚ ਵੀ ਤਾਂ ਮੇਰੇ ਪ੍ਰਤੀ ਹਮਦਰਦੀ ਹੋਊਗੀ।
ਹੂੰ। ਹੂੰ।
ਤੇ ਜਗਸੀਰ ਉਹਨੂੰ ਕਹਿੰਦਾ ਵੀ ਦੇਖ ਮੈਂ ਤਾਂ ਤੇਰਾ ਭਰਾ ਹਾਂ, ਆਪਾਂ ਯਾਰ ਨਹੀਂ, ਮੈਂ ਤੇਰਾ ਭਰਾ ਹਾਂ, ਮੈਂ ਤੈਨੂੰ ਤਾਂ ਸੁਚੇਤ ਕਰਨ ਆਇਆ ਵੀ ਤੇਰੇ ਘਰੇ ਬੇਗਾਨੇ ਬੰਦਿਆਂ ਦੇ ਆਉਣ ਜਾਣਾ ਵੀ ਨਿਗਾਹ ਰੱਖ, ਦੇਖ ਕੇ ਰਹਿ।
ਹੂੰ। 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 ਹੂੰ।
ਤੇ ਜਗਸੀਰ ਪੂਰੀ ਤੀਲੀ ਲਾ ਕੇ ਰਾਣੋ ਦੇ ਘਰ ਵਾਲੇ ਨੂੰ ਚਲਾ ਜਾਂਦਾ। ਰਾਣੋ ਦੇ ਘਰ ਵਾਲਾ ਜਦੋਂ ਰਾਣੋ ਵੱਲ ਨੂੰ ਵਧਣ ਲੱਗਦਾ, ਉਹ ਚੌਂਕੇ 'ਚ ਕੰਮ ਕਰ ਰਹੀ ਹੁੰਦੀ ਹੈ।
ਹੂੰ।
ਰਾਣੋ ਆਪਣੇ ਘਰ ਵਾਲੇ ਨੂੰ ਕੁਝ ਦੱਸਣਾ ਚਾਹ ਰਹੀ ਸੀ।
ਹੂੰ।
ਉਹ ਕਹਿੰਦੀ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਹੂੰ।
ਤਾਂ ਰਾਣੋ ਉਹਨੂੰ ਕਹਿੰਦੀ ਹੈ ਵੀ ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਪੀਤੀ ਖਾਧੀ 'ਚ ਆਪਣੇ ਯਾਰਾਂ ਦੋਸਤਾਂ ਨੂੰ ਘਰੇ ਨਾ ਲੈ ਕੇ ਆਇਆ ਕਰੋ।
ਅੱਛਾ।
ਉਹ ਪਹਿਲਾਂ ਹੀ ਅੱਗ ਬਬੂਲਿਆ ਹੁੰਦਾ।
ਹੂੰ।
ਉਹ ਕਹਿੰਦਾ ਮੈਨੂੰ ਪਤਾ ਤੂੰ ਕਿੰਨੀ ਕੁ ਸਤੀ ਸਵਿੱਤਰੀ ਹੈ, ਤੇਰੀ ਕਰਤੂਤ ਮੈਨੂੰ ਜਗਸੀਰ ਦੱਸ ਗਿਆ।
ਹੂੰ।
ਕਹਿੰਦਾ ਤੂੰ ਆਪਦੀ ਕਰਤੂਤ ਲੁਕਾਉਣ ਦੀ ਮਾਰੀ ਮੇਰੇ ਯਾਰਾਂ 'ਤੇ ਚਿੱਕੜ ਸੁੱਟਦੀ ਹੈ।
ਹੂੰ।
ਉਹ ਤਾਂ ਭਲਾ ਬੰਦਾ ਸੀ ਜਿਹੜਾ ਮੈਨੂੰ ਦੱਸ ਗਿਆ, ਨਹੀਂ ਪਤਾ ਨਹੀਂ ਤੂੰ ਕੀ ਮੂੰਹ ਕਾਲਾ ਕਰਾਉਣਾ ਸੀ ਰਾਤ।
ਹੂੰ। ਹੂੰ।
ਉਹ ਕਹਿੰਦਾ ਜੇ ਤੇਰੀ ਇਹੋ ਜਿਹੀ ਕਰਤੂਤ ਸੀ ਤਾਂ ਹੀ ਤਾਂ ਤੇਰਾ ਟਾਈਮ ਨਾਲ ਫਾਹਾ ਵੱਢਤਾ।
ਅੱਛਾ।
ਇਹ ਸੁਣ ਕੇ ਰਾਣੋ ਹੱਕੀ ਬੱਕੀ ਰਹਿ ਜਾਂਦੀ ਹੈ।
ਹੂੰ।
ਉਹ ਆਪਣੀ ਕਿਸਮਤ ਨੂੰ ਕੋਸਦੀ ਹੈ ਵੀ ਇੰਨੀ ਮਾੜੀ ਕਿਸਮਤ ਵੀ ਮੇਰਾ ਕੋਈ ਵੀ ਸਕਾ ਨਹੀਂ ਬਣਦਾ, ਮੈਂ ਆਪਦਾ ਢਿੱਡ ਫਰੋਲਾਂ ਕਿਹਦੇ ਲਵੇ, ਮੈਂ ਜਿਵੇਂ ਤਿਵੇਂ ਦਿਨ ਕਟੀਆਂ ਕਰ ਰਹੀ ਹਾਂ ਤੇ ਉੱਤੋਂ ਆ ਨਵੀਂ ਮੁਸੀਬਤ ਹੈ ਵੀ ਮੈਂ ਕਰਿਆ ਵੀ ਕੁਛ ਨਹੀਂ ਤੇ ਇਲਜ਼ਾਮ ਵੀ ਮੇਰੇ ਤੇ ਇਹੋ ਜਿਹਾ ਲੱਗ ਰਿਹਾ।
ਹੂੰ। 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 ਹੂੰ।
ਉਹ ਚੁੱਪ ਕਰ ਜਾਂਦੀ ਹੈ।
ਹੂੰ।
ਉਹ ਸੋਚਦੀ ਹੈ ਵੀ ਸ਼ਾਇਦ ਮੈਂ ਹੀ ਆਪਣੇ ਆਪ ਨੂੰ ਸੰਭਾਲਾਂ।
ਹੂੰ।
ਤਾਂ ਰਾਣੋ ਆਪਣੇ ਆਪ ਨੂੰ ਇਹ ਵੀ ਦਿਲਾਸਾ ਦਿੰਦੀ ਹੈ ਵੀ ਅੱਜ ਤੋਂ ਬਾਅਦ ਮੈਂ ਇਸ ਬੰਦੇ ਨੂੰ ਕੁਛ ਨਹੀਂ ਕਹਿਣਾ, ਇਹਨੂੰ ਆਪਦੀ ਸ਼ਰਾਬ ਪਿਆਰੀ ਹੈ, ਆਪਦੇ ਯਾਰ ਦੋਸਤ ਪਿਆਰੇ ਨੇ।
ਹੂੰ। ਹੂੰ। ਹੂੰ।
ਉਹ ਸੋਚਦੀ ਹੈ ਵੀ ਨਾਲੇ ਜੇ ਮੈਂ ਆਪ ਇੱਜ਼ਤ ਦੀ ਸਹੀ ਹਾਂ ਤਾਂ ਬੇਗਾਨਾ ਬੰਦਾ ਮੈਨੂੰ ਮੂੰਹ 'ਚ ਕਿਵੇਂ ਪਾ ਲੂਗਾ।
ਹੂੰ। ਹੂੰ।
ਉਹ ਚੁੱਪ ਕਰ ਜਾਂਦੀ ਹੈ, ਆਪਣੇ ਆਪ ਨੂੰ ਸੰਭਾਲਦੀ ਹੈ।
ਹੂੰ। ਹੂੰ।
ਥੋੜ੍ਹੇ ਦਿਨ ਬੀਤਦੇ ਹੈ ਤੇ ਇਹ ਤੋਂ ਪਿੱਛੋਂ ਰਾਣੋ ਦੇ ਘਰ ਵਾਲੇ ਦਾ ਵਤੀਰਾ ਰਾਣੋ ਪ੍ਰਤੀ ਬਦਲ ਜਾਂਦਾ।
ਹੂੰ।
ਉਹ ਆਮ ਹੀ ਰਾਣੋ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ।
ਅੱਛਾ।
ਰਾਣੋ ਦੇ ਬਦਚਲਣ ਹੋਣ ਦਾ ਵਹਿਮ ਉਹਦੇ ਮਨ 'ਚ ਘਰ ਕਰ ਗਿਆ ਸੀ।
ਅੱਛਾ।
ਉਹਨੂੰ ਡਰ ਸੀ ਵੀ ਕੋਈ ਇਹੋ ਜਿਹੀ ਅਣਹੋਣੀ ਨਾ ਹੋ ਜੇ ਜਿਹਦੇ ਨਾਲ ਉਹਦੀ ਬਣੀ ਬਣਾਈ ਇੱਜ਼ਤ ਮਿੱਟੀ 'ਚ ਮਿਲ ਜੇ।
ਹੂੰ।
ਰਾਣੋ ਜਿਵੇਂ ਤਿਵੇਂ ਦਿਨ ਕੱਟ ਹੀ ਰਹੀ ਸੀ, ਜਾਂਦੀ ਤਾਂ ਜਾਂਦੀ ਵੀ ਕਿੱਥੇ।
ਹੂੰ। ਹੂੰ।
ਦੂਜੇ ਪਾਸੇ ਜਗਸੀਰ ਜਿਹੜਾ ਰਾਣੋ ਦੇ ਪਤੀ ਨੂੰ ਲੁੱਤੀ ਭਾਵੇਂ ਲਾ ਚੁੱਕਿਆ ਸੀ, ਪਰ ਰਾਣੋ ਦੇ ਮਾਰੇ ਥੱਪੜ ਦੀ ਆਵਾਜ਼ ਉਹਦੇ ਕੰਨਾਂ 'ਚ ਗੂੰਜਦੀ ਰਹਿੰਦੀ ਸੀ ਤੇ ਉਹ ਇਸੇ ਭਾਲ 'ਚ ਹੀ ਰਹਿੰਦਾ ਸੀ ਵੀ ਕਦੋਂ ਉਹਨੂੰ ਮੌਕਾ ਮਿਲੇ ਤੇ ਉਹ ਇਸ ਬੇਇੱਜ਼ਤੀ ਦਾ ਬਦਲਾ ਲਵੇ।
ਹੂੰ। ਅੱਛਾ।
ਸਮਾਂ ਬੀਤ ਰਿਹਾ ਹੁੰਦਾ ਹੈ।
ਹੂੰ।
ਇੱਕ ਰਾਤ ਦੀ ਗੱਲ ਹੈ, ਰਾਣੋ ਦੇ ਘਰ ਵਾਲਾ ਤੇ ਜਗਸੀਰ ਖੇਤ ਬੈਠੇ ਦਾਰੂ ਪੀ ਰਹੇ ਹੁੰਦੇ ਆ।
ਹੂੰ।
ਜਗਸੀਰ ਨੂੰ ਰਾਣੋ ਦਾ ਮਾਰਿਆ ਥੱਪੜ ਹਜੇ ਤੱਕ ਨਹੀਂ ਸੀ ਭੁੱਲਿਆ।
ਹੂੰ।
ਉਹ ਇਸੇ ਭਾਲ 'ਚ ਸੀ ਵੀ ਕਦੋਂ ਮੌਕਾ ਮਿਲੇ ਤੇ ਮੈਂ ਆਪਣੀ ਬੇਇੱਜ਼ਤੀ ਦਾ ਬਦਲਾ ਲਵਾਂ।
ਅੱਛਾ।
ਤੇ ਇਸੇ ਸੋਚ ਦੇ ਚੱਲਦਿਆਂ ਉਹ ਰਾਣੋ ਦੇ ਘਰ ਵਾਲੇ ਨੂੰ ਜ਼ਿਆਦਾ ਸ਼ਰਾਬ ਪਿਆ ਦਿੰਦਾ, ਉਹਨੂੰ ਪੂਰਾ ਟੁੰਨ ਕਰ ਦਿੰਦਾ।
ਅੱਛਾ। ਅੱਛਾ।
ਤੇ ਜਗਸੀਰ ਜਦੋਂ ਉਹਨੂੰ ਘਰੇ ਛੱਡਣ ਆਉਂਦਾ ਹੈ ਤੇ ਉਹ ਸੋਚਦਾ ਹੈ ਅੱਜ ਬਦਲਾ ਲੈ ਕੇ ਹੀ ਜਾਣਾ।
ਹੂੰ। ਹੂੰ।
ਉਹਨੂੰ ਮੰਜੇ ਤੇ ਪਾ ਕੇ ਰਾਣੋ ਵੱਲ ਨੂੰ ਵੱਧਦਾ।
ਹੂੰ। ਹੂੰ।
ਰਾਣੋ ਚੁੱਲ੍ਹੇ ਚੌਂਕੇ ਦਾ ਕੰਮ ਕਰ ਰਹੀ ਹੁੰਦੀ ਹੈ।
ਹੂੰ।
ਜਦੋਂ ਉਹ ਜਗਸੀਰ ਨੂੰ ਆਪਣੇ ਵੱਲ ਆਉਂਦਾ ਦੇਖਦੀ ਹੈ ਤਾਂ ਉਹ ਵੀ ਚੁਕੰਨੀ ਹੋ ਜਾਂਦੀ ਹੈ।
ਹੂੰ।
ਜਗਸੀਰ ਉਹਨੂੰ ਬਾਂਹ ਤੋਂ ਫੜ ਲੈਂਦਾ।
ਹੂੰ।
ਰਾਣੋ ਪਹਿਲਾਂ ਵਾਂਗੂ ਜਦੋਂ ਚਪੇੜ ਮਾਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹ ਰਾਣੋ ਦਾ ਦੂਜਾ ਹੱਥ ਵੀ ਫੜ ਲੈਂਦਾ।
ਹੂੰ।
ਰਾਣੋ ਪੂਰੇ ਜ਼ੋਰ ਨਾਲ ਬਾਂਹ ਲਾਉਂਦੀ ਹੈ ਤੇ ਆਪਣੇ ਆਪ ਨੂੰ ਜਗਸੀਰ ਤੋਂ ਛੁਡਾ ਲੈਂਦੀ ਹੈ, ਕਿਉਂਕਿ ਜਗਸੀਰ ਦੀ ਵੀ ਦਾਰੂ ਪੀਤੀ ਹੋਈ ਸੀ।
ਹੂੰ। ਹੂੰ। ਹੂੰ।
ਰਾਣੋ ਜਦੋਂ ਛੁੱਟ ਕੇ ਭੱਜਣ ਲੱਗਦੀ ਹੈ ਤਾਂ ਉਹਦੀ ਚੁੰਨੀ ਜਗਸੀਰ ਦੇ ਹੱਥਾਂ 'ਚ ਰਹਿ ਜਾਂਦੀ ਹੈ।
ਅੱਛਾ।
ਉਹ ਜਗਸੀਰ ਤੋਂ ਛੁਡਾ ਕੇ ਵਿਹੜੇ ਵੱਲ ਨੂੰ ਭੱਜਦੀ ਹੈ ਤਾਂ ਜਗਸੀਰ ਵੀ ਉਹਦੇ ਪਿੱਛੇ ਭੱਜ ਲੈਂਦਾ।
ਹੂੰ। ਹੂੰ।
ਭੱਜਦੀ ਭੱਜਦੀ ਰਾਣੋ ਦੀ ਨਿਗਾਹ ਪੱਠਿਆਂ ਦੀ ਪੰਡ 'ਚ ਪਈ ਦਾਤੀ ਵੱਲ ਪਈ।
ਹੂੰ।
ਉਹ ਦਾਤੀ ਕੱਢਦੀ ਹੈ ਤੇ ਜਿਉਂ ਹੀ ਜਗਸੀਰ ਉਹਦੇ ਵੱਲ ਵੱਧਦਾ ਤੇ ਰਾਣੋ ਦਾਤੀ ਨਾਲ ਜਗਸੀਰ ਦੀ ਗਰਦਨ ਤੇ ਕਈ ਵਾਰ ਵਾਰ ਕਰਦੀ ਹੈ।
ਹੂੰ। ਅੱਛਾ।
ਸ਼ਰਾਬ ਦੇ ਨਸ਼ੇ 'ਚ ਟੁੰਨ ਹੋਇਆ ਜਗਸੀਰ ਉੱਥੇ ਡਿੱਗ ਜਾਂਦਾ ਹੈ ਤੇ ਦਰਦ ਨਾਲ ਕੁਰਲਾਉਣ ਲੱਗ ਜਾਂਦਾ ਹੈ।
ਹੂੰ।
ਉਹਨੂੰ ਕੁਰਲਾਉਂਦਿਆਂ ਦੇਖ ਕੇ ਆਂਢ ਗੁਆਂਢ ਵੀ ਇਕੱਠਾ ਹੋ ਜਾਂਦਾ।
ਹੂੰ।
ਜਦੋਂ ਆਂਢ ਗੁਆਂਢ ਇਕੱਠਾ ਹੁੰਦਾ ਤਾਂ ਦੇਖਦਾ ਵੀ ਰਾਣੋ ਦੇ ਹੱਥ 'ਚ ਦਾਤੀ ਫੜੀ ਹੋਈ ਹੈ।
ਹੂੰ।
ਰਾਣੋ ਵੀ ਸਹਿਮੀ ਹੋਈ ਖੜੀ ਹੁੰਦੀ ਹੈ।
ਹੂੰ।
ਤੇ ਰਾਣੋ ਦੀ ਡਿੱਗੀ ਹੋਈ ਚੁੰਨੀ ਵੱਲ ਦੇਖ ਕੇ ਸਾਰੇ ਜਣੇ ਇਹ ਗੱਲ ਸਮਝ ਜਾਂਦੇ ਆ ਵੀ ਇੱਥੇ ਕੀ ਵਾਪਰਿਆ।
ਹੂੰ।
ਰਾਣੋ ਉੱਥੇ ਬੈਠ ਕੇ ਹੀ ਉੱਚੀ ਉੱਚੀ ਕੀਰਨੇ ਪਾਉਣੇ ਸ਼ੁਰੂ ਕਰ ਦਿੰਦੀ ਹੈ।
ਹੂੰ।
ਤਾਂ ਇਕੱਠੇ ਹੋਏ ਲੋਕ ਜਗਸੀਰ ਨੂੰ ਚੱਕ ਕੇ ਹਸਪਤਾਲ ਦਾਖਲ ਕਰਾ ਦਿੰਦੇ ਆ।
ਹੂੰ।
ਤੇ ਉਸੇ ਰਾਤ ਜਗਸੀਰ ਦੀ ਮੌਤ ਵੀ ਹੋ ਜਾਂਦੀ ਹੈ।
ਅੱਛਾ।
ਅਗਲੀ ਸਵੇਰ ਪਿੰਡ ਦਾ ਇਕੱਠ ਹੁੰਦਾ ਹੈ।
ਹੂੰ।
ਰਾਣੋ ਦੇ ਨਜ਼ਦੀਕੀ ਉਹਨੂੰ ਕਹਿੰਦੇ ਆ ਵੀ ਤੇਰੇ ਤੇ ਕਤਲ ਕੇਸ ਪਊਗਾ, ਜੇ ਚੰਗੀ ਚਾਹੁੰਦੀ ਹੈ ਤਾਂ ਭੱਜ ਜਾ।
ਹੂੰ। ਅੱਛਾ।
ਤਾਂ ਰਾਣੋ ਕਹਿੰਦੀ ਉਹਦੇ ਕੀਤੇ ਗੁਨਾਹ ਦੀ ਸਜ਼ਾ ਮੈਂ ਉਹਨੂੰ ਦੇਤੀ ਤੇ ਮੇਰੇ ਕੀਤੇ ਗੁਨਾਹ ਦੀ ਸਜ਼ਾ ਮੈਨੂੰ ਕਾਨੂੰਨ ਦੇਊਗਾ,
ਹੂੰ। ਅੱਛਾ।
ਮੈਂ ਨਹੀਂ ਭੱਜਦੀ।
ਹੂੰ।
ਪਿੰਡ ਦੇ ਲੋਕ ਵੀ ਹੈਰਾਨ ਹੁੰਦੇ ਆ ਵੀ ਇੱਕ ਮਾਸੂਮ ਜਿਹੀ ਕੁੜੀ ਜਿਹਨੇ ਅੱਜ ਤੱਕ ਉੱਚੀ ਆਵਾਜ਼ 'ਚ ਗੱਲ ਨਹੀਂ ਕਰੀ, ਉਹ 'ਚ ਇੰਨੀ ਦਲੇਰੀ, ਇੰਨੀ ਬਹਾਦਰੀ ਕਿੱਥੋਂ ਆ ਗਈ?
ਹੂੰ। ਹੂੰ। ਹੂੰ।
ਪੁਲਿਸ ਆਉਂਦੀ ਹੈ ਤਾਂ ਰਾਣੋ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਹੈ।
ਹੂੰ। ਅੱਛਾ।
ਰਾਣੋ ਤੇ ਕਤਲ ਦਾ ਪਰਚਾ ਦਰਜ ਹੁੰਦਾ ਹੈ ਤੇ ਉਹਨੂੰ ਸਜ਼ਾ ਹੋ ਜਾਂਦੀ ਹੈ।
ਅੱਛਾ।
ਰਾਣੋ ਦੇ ਘਰ ਵਾਲਾ ਵੀ ਇਸ ਗੱਲ ਦਾ ਪਛਤਾਵਾ ਕਰਦਾ ਹੈ ਵੀ ਮੇਰੀ ਸ਼ਰਾਬ ਨੇ ਮੇਰਾ ਘਰ ਉਜਾੜਤਾ, ਸਾਰਾ ਪਿੰਡ ਰਾਣੋ ਦੀਆਂ ਸਿਫਤਾਂ ਕਰਦਾ ਨਹੀਂ ਥੱਕਦਾ ਤੇ ਮੈਂ ਰਾਣੋ ਤੇ ਇਲਜ਼ਾਮ ਲਾ ਬੈਠਾ।
ਹੂੰ। ਹੂੰ। ਹੂੰ।
ਤੇ ਉਹ ਸੋਚਦਾ ਮੇਰੇ ਯਾਰ ਨੇ ਮੇਰੇ ਨਾਲ ਯਾਰ ਮਾਰ ਕਰੀ ਤੇ ਮੈਂ ਜੇ ਸਹੀ ਸਮੇਂ ਰਾਣੋ ਦੀ ਗੱਲ ਤੇ ਯਕੀਨ ਕਰਿਆ ਹੁੰਦਾ, ਉਹ ਮੈਨੂੰ ਰੋਕਦੀ ਵੀ ਰਹੀ, ਜੇ ਮੈਂ ਉਹਦੀਆਂ ਗੱਲਾਂ ਤੇ ਯਕੀਨ ਕਰਿਆ ਹੁੰਦਾ ਤਾਂ ਅੱਜ ਮੇਰਾ ਘਰ ਵੱਸਦਾ ਹੁੰਦਾ, ਅੱਜ ਆਹ ਹਾਲਾਤ ਨਾ ਰਾਣੋ ਦੇ ਹੋਣੇ ਸੀ ਨਾ ਮੇਰੇ ਹੋਣੇ ਸੀ।
ਹੂੰ। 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 ਹੂੰ।
ਪਰ ਇਹ ਸ਼ਾਇਦ ਉਹਦੀਆਂ ਹੁਣ ਗੱਲਾਂ ਹੀ ਸੀ।
ਹੂੰ।
ਉਹ ਹੋਰ ਬਹੁਤ ਕੁਝ ਸੋਚਦਾ ਹੈ, ਪਰ ਇਸ ਸਮੇਂ ਸ਼ਰਾਬ ਦੀ ਮਾੜੀ ਆਦਤ ਨੇ ਉਹਦੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਛੱਡਿਆ ਸੀ।
ਬਹੁਤ ਭਾਵੁਕ ਕਰਨ ਵਾਲੀ ਕਹਾਣੀ ਆ। ਇਹ ਇਕੱਲੀ ਰਾਣੋ ਦੀ ਕਹਾਣੀ ਨਹੀਂ, ਉਹਨਾਂ ਕੁੜੀਆਂ ਜਾਂ ਔਰਤਾਂ ਦੀ ਕਹਾਣੀ ਆ ਜਿਹੜੀਆਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਸਮਝੌਤੇ ਕਰ ਲੈਂਦੀਆਂ, ਪਰ ਆਪਣੀ ਇੱਜ਼ਤ ਦਾ ਸਮਝੌਤਾ ਨਹੀਂ ਕਰਦੀਆਂ। ਲੋੜ ਆ ਸਾਡੇ ਸਮਾਜ ਦੇ ਲੋਕਾਂ ਨੂੰ ਔਰਤ ਦੀਆਂ ਭਾਵਨਾਵਾਂ ਨੂੰ ਸਮਝਣ ਦੀ। ਔਰਤ ਕੋਈ ਵਰਤਣ ਦੀ ਚੀਜ਼ ਨਹੀਂ, ਔਰਤ ਨੂੰ ਪਾਇਆ ਜਾ ਸਕਦਾ ਪਰ ਉਸ ਨੂੰ ਲੁੱਟਿਆ ਨਹੀਂ ਜਾ ਸਕਦਾ।
ਸੋ ਕਿਵੇਂ ਦੀ ਲੱਗੀ ਇਹ ਕਹਾਣੀ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਦੇਖਦੇ ਰਹੋ zindaginama। ਧੰਨਵਾਦ।